ਅੱਜ ਦੀ ਵੀਡੀਓ ਹੈਗੀ ਆ ਜੀ ਫਿਰੋਜ਼ਪੁਰ ਸ਼ਹਿਰ ਤੋਂ, ਤੇ ਸਾਹਮਣੇ ਸਕਰੀਨ ਤੇ ਤੁਸੀਂ ਜਿਹੜੀ ਮੁਰਾ ਦੀ ਮੱਝ ਦੇਖ ਰਹੇ ਹੋ, ਇਹ ਵਿਕਾਊ ਆ। ਤੇ ਹੋਰ ਤੁਸੀਂ ਵੀ ਜੇ ਕੋਈ ਆਪਣਾ ਪਸ਼ੂ ਵੇਚਣਾ ਜਾਂ ਕਿ ਇਦਾਂ ਦੀ ਵੀਡੀਓ ਬਣਾਉਣੀ ਆ, ਤਾਂ ਮੇਰਾ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਇੱਕ ਸੌ ਸੱਤ ਜ਼ੀਰੋ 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 ਪਚਾਨਵੇਂ। ਤੇ ਜਿਹੜੇ ਮੇਰੇ ਵੀਰ YouTube channel ਤੇ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕੋਈ ਵੀ ਨਵੀਂ ਵੀਡੀਓ ਚੈਨਲ ਤੇ ਅਪਲੋਡ ਹੋਵੇ ਤੇ ਉਹਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ ਮੇਰੇ ਵੀਰ Facebook page ਤੇ ਦੇਖ ਰਹੇ ਹੋ, ਪੇਜ ਨੂੰ ਕਰ ਲਓ ਫਾਲੋ। ਤੇ ਬਾਕੀ ਦੀ ਇਹਦੀ ਡਿਟੇਲ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈ ਲੈਂਦੇ ਆ, ਕਿੰਨਵੇਂ ਸੂਏ ਆ, ਕਿੰਨਾ ਦੁੱਧ ਇਹਨੇ ਪਿਛਲੇ ਸਾਲ ਕੱਢਿਆ, ਤੇ ਹੋਰ ਇਹਦੀ ਕੀ ਡਿਟੇਲ ਜਾਣਕਾਰੀ, ਕਿੰਨੇ ਚਿਰ ਦੀ ਸੂਈ ਆ, ਤੇ ਪ੍ਰੋਪਰ ਐਡਰੈਸ ਤੇ ਮੋਬਾਈਲ ਨੰਬਰ ਬਾਈ ਦਾ ਜਿਹੜਾ ਸਕਰੀਨ ਤੇ ਚੱਲੂਗਾ ਐਂਡ ਤੇ, ਤੇ ਜਿਹਨੂੰ ਲੱਗਦੀ ਹੋਈ ਫਿੱਟ ਤੇ ਤੁਸੀਂ ਖਰੀਦ ਸਕਦੇ ਹੋ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਦਿਓ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਫਿਰੋਜ਼ਪੁਰ ਸ਼ਹਿਰ ਦੇ ਮੈਂ ਰਹਿਣ ਵਾਲਾ ਜੀ।
ਹਾਂਜੀ।
Near D C Model International School.
ਠੀਕ ਆ ਜੀ।
ਹਾਂਜੀ।
ਤੇ ਇਹਦੀ ਮੱਝ ਦੀ ਕੀ ਡਿਟੇਲ ਆ ਜੀ, ਕਿੰਨਵੇਂ ਸੂਏ ਆ?
ਇਹ ਜੀ ਦੂਜਾ ਸੂਆ ਸੂਈ ਹੈ ਜੀ।
ਹਾਂਜੀ।
ਤੇ ਬਹੁਤ ਵਧੀਆ ਮੱਝ ਏ। ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਕੱਢਿਆ ਜੀ।
ਠੀਕ ਆ ਜੀ।
ਹਾਂਜੀ, ਇਹ ਖਾਸ ਸੱਜਣ ਭਰਾਵਾਂ ਕੋਲੋਂ ਆਈ ਹੋਈ ਆ ਮੇਰੇ ਕੋਲੋਂ।
ਠੀਕ ਹੈ।
ਘਰ ਦੀ ਮੈਂਹ ਹੀ ਸਮਝੋ ਜੀ।
ਠੀਕ ਹੈ, ਤੇ ਆਪਾਂ ਕੀ ਆਸ ਕਰ ਸਕਦੇ ਹਾਂ ਕੋਈ ਸੋਲਾਂ ਸਤਾਰਾਂ ਦੀ ਅੱਗੇ?
ਬਿਲਕੁਲ ਜੀ ਬਿਲਕੁਲ, ਸੇਵਾ ਦੇ ਜਿੰਨਾ ਮਰਜ਼ੀ ਦੁੱਧ ਲੈ ਸਕਦੇ ਆ ਜੀ। ਬਹੁਤ ਵਧੀਆ ਮੈਂਹ ਆ, ਵੇਖੋ।
ਠੀਕ ਆ ਜੀ।
ਹਾਂਜੀ।
ਪੂਰੀ ਠੰਡੀ ਸੀਲ ਆ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਆ ਅੱਗੇ ਹੱਥ ਹੁੱਥ ਬਾਈ ਨੇ ਤੇ ਲੇਵੇ ਨੂੰ ਫੇਰਿਆ, ਪੂਰਾ ਵਧੀਆ, ਕੋਈ ਇਦਾਂ ਦਾ ਉਹ ਹੈ ਨਹੀਂਗਾ।
ਆ ਵੇਖੋ ਜੀ।
ਤੇ ਅਡਰ ਕੁਆਲਿਟੀ ਤੁਸੀਂ ਜਿਹੜੀ ਨੇੜ ਤੋਂ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਮੁੱਠੀ ਵਾਲਾ। ਤੇ ਬਾਕੀ ਆਪਾਂ ਤੋਰ ਕੇ ਵੀ ਦਿਖਾ ਦਿੰਨੇ ਤੁਹਾਨੂੰ। ਤੇ ਆਹ ਇਹਦੇ ਮਗਰ ਬੱਚਾ ਹੈ ਜੀ, ਬੱਚਾ ਕੱਟਾ। ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀਰ ਜੀ ਪੰਜ ਦਿਨ ਹੋ ਗਏ ਅੱਜ ਸੂਈ ਨੂੰ।
ਪੰਜ ਦਿਨ ਹੋ ਗਏ ਆ।
ਹਾਂਜੀ।
ਠੀਕ ਆ, ਕਰਤੀ ਖਾਲੀ ਤਾਂ ਕਰਤੀ ਹੋਣੀ ਹੁਣ ਤਾਂ?
ਹਾਂ, ਅੱਜ ਕੀਤੀ ਹੈ ਜੀ ਪਹਿਲੇ ਦਿਨ ਖਾਲੀ।
ਠੀਕ ਆ, ਤੇ ਚੰਗਾ ਦੁੱਧ ਜਿਹੜੀ ਕੱਢਣ ਵਾਲੀ ਮੱਝ ਆ। ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਵੀ ਸਕਰੀਨ ਤੇ ਚੱਲੂਗਾ। ਪਹਿਲਾਂ ਤੁਹਾਨੂੰ ਇਹ ਤੋਰ ਕੇ ਦਿਖਾ ਦਿੰਨੇ ਆ। ਆਹ ਕਰੋ ਜੀ ਤੋਰ ਚੈੱਕ, ਤੇ ਅਡਰ ਕੁਆਲਿਟੀ ਦੇਖੋ ਤੁਸੀਂ, ਬਹੁਤ ਸੋਹਣਾ ਅਡਰ ਜਿਹੜਾ। ਇਹ ਇਸ ਟਾਈਮ ਤੇ ਦੁਪਹਿਰ ਦੇ ਟਾਈਮ ਜਿਹੜੀ ਵੀਡੀਓ ਬਣ ਰਹੀ ਆ, ਤੇ ਅਡਰ ਦੀ ਜੱਜਮੈਂਟ ਜਿਹੜੀ ਤੁਸੀਂ ਆਪਦੀ ਉਸ ਹਿਸਾਬ ਤੇ ਕਰਿਓ। ਆ ਦੇਖੋ ਜੀ, ਬਸ ਮੋੜ ਲਿਆ, ਲੈ ਲਿਆ। ਬਹੁਤ ਸੋਹਣਾ ਜਿਹੜਾ ਅਡਰ ਜਿਹੜਾ ਇਹਨੇ ਸ਼ਾਮ ਤੱਕ ਭਰ ਕੇ ਤਿਆਰ ਕਰ ਜਾਣਾ, ਤੇ ਦੁਪਹਿਰ ਦੇ ਟਾਈਮ ਤੇ ਵੀਡੀਓ ਬਣ ਰਹੀ ਆ। ਪੂਰੀ ਠੰਡੀ ਸੀਲ ਆ ਜੀ। ਆ ਦੇਖੋ ਜੀ, ਥਣ ਥੁਣ ਬਹੁਤ ਸੋਹਣਾ ਸੋਹਣਾ ਅਡਰ ਤਿਆਰ ਕਰ ਰਹੀ ਆ। ਬਸ ਬੰਨ੍ਹ ਦੇ, ਲੈ ਆ।
ਠੀਕ ਹੈ।
ਪੂਰੀ ਜੈਡ ਬਲੈਕ ਮੁਰਾ ਦੇ ਵਿੱਚ, ਤੇ ਸਿੰਗ ਦੇਖੋ ਤੁਸੀਂ ਕਿੱਡਾ ਸੋਹਣਾ, ਪੂਰਾ ਰਿੰਗ ਗੋਲ, ਬਾਡੀ ਬਹੁਤ ਵਧੀਆ, ਪਿੱਠ ਪੁੜਾ।
ਹਰੇਕ ਪੱਖ ਦੇ ਵਿੱਚੋਂ ਜਿਹੜੀ ਬਹੁਤ ਵਧੀਆ ਮੱਝ ਜਿਹੜੀ ਇਹ ਵਿਕਾਊ ਹੈ ਜੀ। ਤੇ ਬਾਕੀ ਜਿਹੜੀ ਮੁੱਲ ਦੀ ਤੁਸੀਂ ਜਿਹੜਾ ਪੁੱਛਣਾ, ਖਰੀਦਣੀ ਆ, ਉਹ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਫੋਨ ਕਰ ਲਓ। ਆਇਓ ਮਾੜਾ ਜਿਹਾ, ਮੋਬਾਈਲ ਨੰਬਰ ਦੱਸ ਦਿਓ ਆਪਦਾ।
ਅਠਾਨਵੇਂ ਸੱਤ ਸੌ ਬਹੱਤਰ ਤਿਹੱਤਰ ਚਾਰ ਸੌ ਪੰਜ।
ਇੱਕ ਵਾਰੀ ਫਿਰ ਬੋਲ।
ਅਠਾਨਵੇਂ ਸੱਤ ਸੌ ਬਹੱਤਰ ਤਿਹੱਤਰ ਚਾਰ ਸੌ ਪੰਜ।
ਇਹ ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਵੀ ਚੱਲ ਰਿਹਾ, ਤੇ ਜਿਹੜੇ ਮੇਰੇ ਵੀਰ ਦੇ ਫਿੱਟ ਬੈਠਦੀ ਆ, ਤੁਸੀਂ ਖਰੀਦਣੀ ਆ, ਇਹਦਾ ਭਾਅ ਰੇਟ ਤੁਸੀਂ ਜਿਹੜਾ ਫੋਨ ਕਰਕੇ ਪੁੱਛ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।